ਖਾ ਗਏ ਸੀ ਕਿ ਇਹ ਇਨਕਲਾਬੀ ਲੋਕ ਨੇ, ਪਰ ਸਾਡਾ ਭੁਲੇਖਾ ਬੜੀ ਜਲਦੀ ਦੂਰ ਹੋ ਗਿਆ ਕਿ ਇਹ ਇਨਕਲਾਬੀ ਲੋਕ ਨਹੀਂ ਹੈ, ਇਹ ਬਾਨਕਾਬ ਲੋਕ ਨੇ। ਇਹਨਾਂ ਨੇ ਬਾਲ ਵੱਖ-ਵੱਖ ਮੁਖੌਟੇ ਪਹਿਨੇ ਹੋਏ ਆ। ਇਹਨਾਂ ਨੂੰ ਵੇਖ ਕੇ ਮੈਂ ਤਾਂ ਇਹ ਮਹਿਸੂਸ ਕਰਦਾ ਕਿ ਗਿਰਗਟ ਵੀ ਸ਼ਰਮ ਕਰਦੀ ਹੋਏਗੀ, ਨਿੱਤ ਨਵੇਂ ਰੰਗ ਬਦਲਦੇ ਆ। ਪਿਛਲੀਆਂ ਸਰਕਾਰਾਂ ਦੇ ਵਿੱਚ ਜੇ ਕੋਈ ਮੰਤਰੀ ਤੁਹਾਡੇ ਨਾਲ ਕੋਈ ਗੱਲ ਕਰਦਾ ਸੀ, ਕੋਈ ਵਾਅਦਾ ਕਰਦਾ ਸੀ, ਤਾਂ ਉਮੀਦ ਹੁੰਦੀ ਸੀ ਕਿ ਮੰਤਰੀ ਸਾਹਿਬ ਨੇ ਵਾਅਦਾ ਕਰ ਲਿਆ, ਉਹ ਪੂਰਾ ਹੋ ਜਾਏਗਾ। ਪਰ ਇਸ ਸਰਕਾਰ ਦੇ ਵਿੱਚ ਤਾਂ ਮੰਤਰੀ ਛੱਡੋ, ਮੁੱਖ ਮੰਤਰੀ ਵੀ ਕਹਿ ਗਏ ਕਿ ਦਸ ਵਾਰ ਮੁੱਕਰਦਾ, ਨਿੱਤ ਨਵਾਂ ਚਿਹਰਾ ਇਹਨਾਂ ਦਾ ਸਾਡੇ ਸਾਹਮਣੇ ਆਉਂਦਾ। ਮੈਂ ਤੁਹਾਨੂੰ ਸਾਰੇ ਸਾਥੀਆਂ ਨੂੰ ਅਪੀਲ ਜ਼ਰੂਰ ਕਰਾਂਗਾ ਕਿ ਇਹ ਸਰਕਾਰਾਂ, ਅਸੀਂ ਮਹਿਸੂਸ ਕਰਦੇ ਹਾਂ, ਸੋਚ ਲੈਂਦੇ ਹਾਂ ਕਿ ਇਹ ਸੰਘਰਸ਼ ਦੇ ਵਿੱਚੋਂ ਨਿਕਲੀ ਹੋਈ ਪਾਰਟੀ ਹੈ, ਪਰ ਦੋਸਤੋ ਇਹਦਾ ਖਾਸਾ ਵੀ ਉਹੀ ਹੈ ਜਿਹੜਾ ਪਹਿਲੀਆਂ ਬੁਰਜੂਆ ਸਰਕਾਰਾਂ ਦਾ ਖਾਸਾ ਰਿਹਾ। ਇਹ ਵੀ ਲੁਟੇਰੇ ਲੋਕਾਂ ਦੇ ਹੱਕ ਪੂਰਨ ਵਾਲੀ ਸਰਕਾਰ ਦਾ ਇੱਕ ਹਿੱਸਾ ਬਣਿਆ ਹੋਇਆ ਹੈ। ਸਾਡੇ ਮਨ ਦੇ ਵਿੱਚ ਭੁਲੇਖਾ ਸੀ ਕਿ ਸ਼ਾਇਦ ਇਹ ਸੰਘਰਸ਼ ਦੇ ਵਿੱਚੋਂ ਨਿਕਲੇ ਹੋਏ ਲੋਕ ਆਮ ਘਰਾਂ ਦੇ ਬੱਚੇ, ਸਾਡੇ ਗਰੀਬ ਲੋਕਾਂ ਦੇ ਬੱਚਿਆਂ ਦੇ ਲਈ, ਸਾਡੇ ਆਮ ਲੋਕਾਂ ਦੇ ਲਈ ਕੁਝ ਨੀਤੀਆਂ ਚੰਗੀਆਂ ਲਾਗੂ ਕਰਨਗੇ, ਪਰ ਅੱਜ ਸਾਡਾ ਭੁਲੇਖਾ ਦੂਰ ਹੋ ਚੁੱਕਿਆ ਕਿ ਇਹਨਾਂ ਨੇ ਜਿਹੜੀਆਂ ਉਹ ਲੁਟੇਰੀਆਂ ਜਮਾਤਾਂ ਦੀਆਂ ਨੀਤੀਆਂ ਸੀ, ਉਹਨਾਂ ਨੂੰ ਉਹਨਾਂ ਨਾਲੋਂ ਵੀ ਕਿਤੇ ਵੱਡੇ ਪੱਧਰ ਦੇ ਉੱਤੇ ਔਰ ਤੇਜ਼ ਰਫ਼ਤਾਰ ਦੇ ਨਾਲ ਲਾਗੂ ਕੀਤਾ। ਅੱਜ ਜਿਵੇਂ ਸਾਥੀ ਗੱਲ ਕਰਕੇ ਗਏ ਨੇ ਕਿ ਤਰੱਕੀਆਂ ਕੀਤੀਆਂ ਨੇ ਤੇ ਤੁਹਾਨੂੰ ਦੂਰ ਦੂਰ ਸਟੇਸ਼ਨ ਦਿੱਤੇ ਨੇ, ਉਹਦੇ ਪਿੱਛੇ ਦੋਸਤੋ ਉਹ ਵੀਹ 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 ਦੀ ਨੀਤੀ ਦੀ ਇੱਕ ਬੜੀ ਵੱਡੀ ਸੋਚੀ ਸਮਝੀ ਚਾਲ ਤੁਹਾਡੇ ਸਾਹਮਣੇ ਆ, ਜਿਹਦੇ ਵਿੱਚ ਇਹ ਕਿਹਾ ਗਿਆ ਕਿ ਸਿੱਖਿਆ ਵਿਭਾਗ ਹੈ ਜਿਹੜਾ, ਉਹਦੀ ਡਾਊਨ ਸਾਈਜ਼ਿੰਗ ਕਰਨੀ ਹੈ ਤੁਸੀਂ, ਉਹਦੀ ਆਕਾਰ ਘਟਾਈ ਕਰਨੀ ਹੈ ਤੁਸੀਂ, ਉਹਦੇ ਵਿੱਚ ਸਕੂਲ ਹੌਲੀ ਹੌਲੀ ਤੁਸੀਂ ਬੰਦ ਕਰਨੇ ਨੇ। ਉਸੇ ਨੀਤੀ ਦੇ ਤਹਿਤ ਸੋਈ ਵਰਗੇ ਸਕੂਲ ਬਣਾ ਕੇ, ਸਕੂਲ ਆਫ ਐਮੀਨੈਂਸ ਬਣਾ ਕੇ, ਜਿਹਦੇ ਵਿੱਚ ਬੱਸਾਂ ਦੀ ਸਹੂਲਤ ਦੇ ਕੇ ਆਲੇ ਦੁਆਲੇ ਦੇ ਸਕੂਲਾਂ ਨੂੰ ਬੰਦ ਕਰ ਦਿੱਤਾ ਜਾਣਾ। ਅੱਜ ਅਸੀਂ ਜੇ ਨਾ ਜਾਗੇ ਤਾਂ ਸਾਡੀ ਜਿਹੜੀ ਆਉਣ ਵਾਲੀ ਪੀੜ੍ਹੀ ਹੈ, ਉਹਦੇ ਲਈ ਰੁਜ਼ਗਾਰ ਦੇ ਮੌਕੇ ਬਿਲਕੁਲ ਬੰਦ ਹੋ ਜਾਣੇ ਚਾਹੀਦੇ ਨੇ, ਹੋ ਜਾਣਗੇ, ਸੌਰੀ ਮਾਫ ਕਰਨਾ, ਕਿ ਇਹ ਲੋਕ ਜਿਹੜੇ ਅਸੀਂ ਮਹਿਸੂਸ ਕਰਦੇ ਕਿ ਸਾਡੇ ਹੱਕਾਂ ਦੀ ਰਾਖੀ ਕਰਨਗੇ, ਜਿਵੇਂ ਇੱਕ ਸਾਥੀ ਪਹਿਲਾਂ ਕਹਿ ਕੇ ਗਏ ਆ ਕਿ ਦੁੱਧ ਦੀ ਰਾਖੀ ਬਿੱਲੇ ਦਿਖਾਉਣ ਵਾਲੀ ਗੱਲ ਅਸੀਂ ਕਰ ਲਈ ਹੈ, ਇਹਨਾਂ ਦਾ ਜਿਹੜਾ ਖਾਸਾ ਉਹਨਾਂ ਨਾਲੋਂ ਵੀ ਕਿਤੇ ਭੈੜਾ ਹੈ, ਕਿਉਂਕਿ ਇਹ ਆਮ ਘਰਾਂ ਦੇ ਹੋਣ ਦਾ ਭੁਲੇਖਾ ਪਾਉਂਦੇ ਆ। ਪੰਜਾਬੀ ਦੀ ਇੱਕ ਕਹਾਵਤ ਹੈ ਕਿ ਜੇ ਆਪਣੀ ਸੁਰੱਖਿਆ ਨੂੰ ਸਹੀ ਰੱਖਣਾ ਹੋਵੇ ਤਾਂ ਪਹਿਲਾਂ ਬੁੱਕਲ ਦੇ ਸੱਪ ਆ ਜਿਹੜੇ, ਉਹਨਾਂ ਨੂੰ ਮਾਰਨਾ ਜ਼ਰੂਰੀ ਹੁੰਦਾ।